ਪਹੁੰਚੇ ਸਾਰੇ ਮੀਡੀਆ ਦੇ platforms, electronic media, print media, social media, media ਦੇ ਹਰ ਪਲੇਟਫਾਰਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ, ਸਵਾਗਤ ਵੀ ਕਰਦਾ। ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਉਰੇ ਪਹੁੰਚੇ ਹੋ ਚੰਡੀਗੜ੍ਹ ਵਿਖੇ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ ਔਰ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਪੂਰੇ ਪੰਜਾਬ ਨੂੰ ਇੱਕ ਜਿਹੜੀ ਸਾਡਾ ਮਿਸ਼ਨ ਹੈ, ਜੋ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਪ੍ਰਤੀ ਮਿਸ਼ਨ ਹੈ, ਜੋ ਸੋਚ ਹੈ, ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਸਾਡੀ ਸਰਕਾਰ ਦਾ ਇੱਕ ਮੇਨ ਮੋਟਿਵ ਹੈ ਕਿ ਹਰ ਵਰਗ ਨੂੰ ਉੱਚਾ ਚੱਕਣਾ, ਹਰ ਵਰਗ ਨੂੰ ਨਾਲ ਲੈ ਕੇ ਚੱਲਣਾ ਔਰ ਖਾਸ ਤੌਰ ਤੇ ਜਿਹੜਾ ਸਾਡਾ, ਕਿਉਂਕਿ ਪੰਜਾਬ ਹੈ ਜਿਹੜਾ, ਜ਼ਿਆਦਾਤਰ ਸਾਡਾ ਪੰਜਾਬ ਪਿੰਡਾਂ 'ਚ ਵੱਸਦਾ, ਸੋ ਪਿੰਡਾਂ ਦੇ ਪ੍ਰਤੀ ਜੋ ਸਾਡੇ ਪਿੰਡਾਂ ਦੇ ਵਿਕਾਸ ਦੇ ਪ੍ਰਤੀ ਜੋ ਸਾਡੀ ਸੋਚ ਹੈ, ਉਹ ਬੜੀ ਸੁਹਿਰਦ ਹੈ। ਤੁਸੀਂ ਸਾਰੇ ਜਣੇ ਜਾਣਦੇ ਹੋ, ਅਸੀਂ 3100 ਦੇ ਕਰੀਬ, 3100, 3100 ਦੇ ਕਰੀਬ ਲਗਭਗ ਅਸੀਂ ਪਲੇਗਰਾਊਂਡ ਬਣਾ ਰਹੇ ਹਾਂ ਪੂਰੇ ਪੰਜਾਬ ਦੇ ਅੰਦਰ। ਔਰ ਉਹ ਪਲੇਗਰਾਊਂਡ ਆਮ ਪਲੇਗਰਾਊਂਡ ਨਹੀਂ ਨੇ, ਉਹ ਪਲੇਗਰਾਊਂਡ ਮਾਡਲ ਪਲੇਗਰਾਊਂਡ ਹੈ, ਜਿਹੜੇ ਆਪਣੇ ਆਪ ਦੇ ਵਿੱਚ ਬੜੇ ਆਲਾ ਦਰਜੇ ਦੇ ਪਲੇਗਰਾਊਂਡ ਹੈ। ਉਹ ਪਲੇਗਰਾਊਂਡ ਦੇ ਵਿੱਚ ਕਿਸੇ ਪਲੇਗਰਾਊਂਡ ਦੇ ਵਿੱਚ ਫੁੱਟਬਾਲ ਦਾ ਕੋਰਟ ਹੋਊਗਾ, ਕਿਸੇ ਪਲੇਗਰਾਊਂਡ ਦੇ ਵਿੱਚ ਬਾਸਕਟਬਾਲ ਦਾ ਕੋਰਟ ਹੋਊਗਾ, ਕਿਸੇ ਦੇ ਵਿੱਚ ਹਾਕੀ ਦਾ ਕੋਰਟ ਹੋਊਗਾ। ਐਦਾਂ ਅਲੱਗ-ਅਲੱਗ ਜਿੰਨੀਆਂ ਗੇਮਸ ਨੇ ਉਹਦੇ ਕੋਰਟਸ ਬਣਾ ਕੇ ਅੰਦਰ ਔਰ ਅੰਦਰ ਵਾਸ਼ਰੂਮ ਬਣਾ ਕੇ, ਜਿਹੜੇ ਸਾਡੇ ਮੁੰਡੇ ਨੇ ਮੁੰਡਿਆਂ ਲਈ ਅਲੱਗ, ਕੁੜੀਆਂ ਲਈ ਅਲੱਗ ਵਾਸ਼ਰੂਮ ਦੀ ਫੈਸਿਲਿਟੀ ਦੇ ਕੇ, ਪ੍ਰੋਪਰ ਅੰਦਰ ਮੱਡ ਟਰੈਕ ਬਣਾ ਕੇ, ਲਾਈਟਨਿੰਗ ਰਾਤ ਨੂੰ ਵੱਡੀਆਂ ਜਿਹੜੀਆਂ ਸਰਚ ਲਾਈਟਸ ਹੁੰਦੀਆਂ ਵੱਡੀਆਂ ਵਾਲੀਆਂ, ਉਹ ਲਾਈਟਸ ਲਗਾ ਕੇ, ਮਤਲਬ ਬੜੇ ਹੀ ਸ਼ਾਨਦਾਰ ਮਾਡਲ ਪਲੇਗਰਾਊਂਡ 3100 ਪਲੇਗਰਾਊਂਡ ਹੈ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ। ਹੁਣ ਬੜਾ ਵੱਡਾ ਸਵਾਲ ਸੀ ਕਿ ਅਸੀਂ ਤਾਂ ਇਹ ਟੀਚਾ ਮਿੱਥ ਲਿਆ ਸੀ ਕਿ ਪੰਜਾਬ ਦੇ ਇਸ ਬੁਨਿਆਦੀ ਢਾਂਚੇ ਨੂੰ ਖੜਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ। ਤਾਂ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਪਾਸ ਸਾਹਿਬ ਬੇਨਤੀ ਕੀਤੀ ਕਿ ਜਿਵੇਂ ਤੁਸੀਂ ਜਦੋਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਪੰਜਾਬ ਦੀਆਂ ਸਾਰੀਆਂ, ਤਾਂ ਤੁਸੀਂ ਇੱਕ ਫਲਾਈਂਗ ਸਕੈਡ ਦਾ ਗਠਨ ਕੀਤਾ ਸੀ। ਉਹ ਫਲਾਈਂਗ ਸਕੈਡ ਕੀ ਕਰਦੀ ਸੀ ਕਿ ਜਗ੍ਹਾ ਜਗ੍ਹਾ ਜਾ ਕੇ ਜਿਹੜੀ ਸੜਕ ਬਣਦੀ ਸੀ ਉਹਦੇ ਸੈਂਪਲ ਭਰਦੀ ਸੀ ਔਰ ਜਿੱਥੇ ਕਿਤੇ ਖਾਮੀ ਪਾਈ ਜਾਂਦੀ ਸੀ ਜਾਂ ਤਾਂ ਉਸ ਸੰਬੰਧਿਤ ਜਗ੍ਹਾ ਦੇ ਉੱਤੇ ਜਿਹੜਾ ਵੀ ਬੰਦਾ ਜਾਣੀ ਕਿ ਦੋਸ਼ੀ ਪਾਇਆ ਜਾਂਦਾ ਸੀ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਸੀ ਸਖਤ, ਤੇ ਉਹ ਜਿਹੜੀ ਸੜਕ ਹੁੰਦੀ ਸੀ ਉਹ ਨਵੇਂ ਸਿਰਿਓਂ ਦੁਬਾਰਾ ਫੇਰ ਕਈ ਜਗ੍ਹਾ ਤੇ ਬਣਵਾਈ ਗਈ ਹੈ। ਐਦਾਂ ਹੀ ਅਸੀਂ ਇਹ ਸੋਚਿਆ ਵੀ ਕੱਲ੍ਹ ਨੂੰ 3100 ਪਲੇਗਰਾਊਂਡਾਂ ਦੇ ਉੱਤੇ ਜਿੱਥੇ ਅਪਾਰ ਧਨ ਖਰਚ ਹੋਣਾ ਹੈ, ਪੰਜਾਬ ਸਰਕਾਰ ਨੇ ਇੱਕ ਸੁਪਨਾ ਵੀ ਸੋਚਿਆ ਕਿ ਜਿਹੜੀ ਨੌਜਵਾਨੀ ਹੈ, ਪੰਜਾਬ ਦੀ ਨੌਜਵਾਨੀ ਨੂੰ ਜੇਕਰ ਨਸ਼ਿਆਂ ਤੋਂ ਮੋੜਨਾ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦੀ ਸਾਡੀ ਸੈਕੰਡ ਫੇਜ਼ ਦੀ ਸ਼ੁਰੂਆਤ ਹੋ ਚੁੱਕੀ ਹੈ। ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੇ ਵਿੱਚ ਅਸੀਂ ਟੋਟਲੀ ਪੰਜਾਬ ਦੇ ਅੰਦਰੋਂ ਨਸ਼ੇ ਨੂੰ ਐਲੀਮੀਨੇਟ ਕਰਨਾ ਹੈ। ਤਾਂ ਅਸੀਂ ਪੁਰਾਣੇ ਜਿਹੜੇ ਬੱਚੇ ਕੋਈ ਇਹਦੇ ਆਦੀ ਹੋ ਗਏ ਸੀ, ਜਿਹੜੇ ਪੇਸ਼ੈਂਟ ਹੋ ਗਏ ਸੀ, ਜੇ ਉਹਨਾਂ ਨੂੰ ਵੀ ਮੁੱਖ ਧਾਰਾ 'ਚ ਲੈ ਕੇ ਆਉਣਾ, ਜਾਂ ਸਾਡੀ ਨਵੀਂ ਯੁਵਾ ਪੀੜ੍ਹੀ ਜਿਹੜੀ ਕਿਤੇ ਗਲਤੀ ਨਾਲ ਵੀ ਇਸ ਮਾੜੀ ਅਲਾਮਤ ਦੀ ਸ਼ਿਕਾਰ ਨਾ ਹੋ ਜਾਵੇ, ਜੇਕਰ ਉਹਨੂੰ ਬਚਾ ਕੇ ਰੱਖਣਾ ਤੱਤੀਆਂ ਹਵਾਵਾਂ ਤੋਂ, ਤਾਂ ਸਾਨੂੰ ਉਹ ਬੱਚਿਆਂ ਨੂੰ ਗੇਮ ਦੇਣੀ ਪਊਗੀ, ਸਾਨੂੰ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਖੇਲ ਲੈ ਕੇ ਆਉਣੀ ਪਊਗੀ, ਖੇਲਾਂ ਲੈ ਕੇ ਆਉਣੀਆਂ ਪੈਣਗੀਆਂ। ਤਾਂ ਉਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਖੇਲਾਂ ਲੈ ਕੇ ਆਉਣ ਦੇ ਲਈ ਉਸ ਮਕਸਦ ਦੇ ਨਾਲ ਇਹ ਪਲੇਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਜਦੋਂ ਕੋਈ ਬੱਚਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਜਾ ਕੇ ਖੇਲੂਗਾ ਤਾਂ ਬਾਡੀ ਦੇ ਅੰਦਰ ਇਸ ਤਰ੍ਹਾਂ ਦੇ ਚੰਗੇ ਕੈਮੀਕਲਸ ਪ੍ਰੋਡਿਊਸ ਹੁੰਦੇ ਨੇ, ਦਿਮਾਗ ਐਸੇ, ਬ੍ਰੇਨ ਐਸੇ ਕੈਮੀਕਲਸ ਡੋਪਾਮੀਨ ਵਰਗੇ ਰਿਲੀਜ਼ ਕਰਦਾ, ਜਿਹਦੇ ਨਾਲ ਜਿਹੜੇ ਬੱਚੇ ਦੇ ਉਹਨੂੰ ਗੁੱਡ ਹਾਰਮੋਨਸ ਕਹਿੰਦੇ ਆ, ਗੁੱਡ, ਤਾਂ ਉਹਦੇ ਤੋਂ ਬਾਅਦ ਉਹ ਬੱਚਾ ਮਾੜੀਆਂ ਅਲਾਮਤਾਂ ਕੰਨੀ ਨੂੰ ਨਹੀਂ ਜਾਂਦਾ, ਉਸ ਤੋਂ ਪਰੇ ਹੋਣਾ ਚਾਹੁੰਦਾ ਬੱਚਾ, ਉਧਰ ਨੂੰ ਮੋੜਾ ਵੀ ਨਹੀਂ ਕੱਟਦਾ। ਸੋ ਇਹਨਾਂ ਬੱਚਿਆਂ ਨੂੰ ਸਮਰਪਿਤ ਹੁੰਦੇ ਹੋਏ ਇਹ 3100 ਪਲੇਗਰਾਊਂਡਾਂ ਦੇ ਉੱਤੇ ਅਸੀਂ ਹੁਣ ਕੀ ਕੀਤਾ ਵੀ ਇਹਦੀ ਅਸੀਂ ਬਹੁਤ ਮਾਈਨਿਊਟਲੀ ਦੇਖ ਰੇਖ ਕਰ ਸਕੀਏ, ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3 ਫਲਾਈਂਗ ਸਕੈਡ ਦੇ ਦਸਤੇ ਤਿਆਰ ਕਰਤੇ, ਜਿਨ੍ਹਾਂ ਨੂੰ ਅਸੀਂ ਉੜਨੇ ਦਸਤੇ ਕਹਿੰਦੇ ਆ। ਤਾਂ ਮਤਲਬ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3 ਉੜਨੇ ਦਸਤੇ ਫਲਾਈਂਗ ਸਕੈਡ ਦੀਆਂ ਟੀਮਾਂ ਤਿਆਰ ਕਰਤੀਆਂ। ਇਹ 3100 ਪਲੇਗਰਾਊਂਡ ਨੂੰ 3 ਹਿੱਸਿਆਂ ਦੇ ਵਿੱਚ ਅਸੀਂ ਡਿਵਾਈਡ ਕਰਤਾ, ਮਤਲਬ ਲਗਭਗ ਲਗਭਗ ਕਹਿ ਲਓ ਵੀ ਹਜ਼ਾਰ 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 ਦੇ ਕਰੀਬ, ਜਾਣੀ ਕਿ ਇੱਕ ਇੱਕ ਟੀਮ ਕੋਲ ਪਲੇਗਰਾਊਂਡ ਆਊਗਾ। ਉਹ ਇਹ ਉਹਨਾਂ ਪਿੰਡਾਂ ਦੇ ਵਿੱਚ ਜਾਣਗੇ, ਉਸ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਪ੍ਰੋਪਰ ਨਿਰੀਖਣ ਕਰਨਗੇ, ਬੜਾ ਐਨ ਗਰਾਊਂਡ ਲੈਵਲ ਤੇ ਜਾ ਕੇ ਕੱਲੇ ਕੱਲੇ ਪਲੇਗਰਾਊਂਡ ਦਾ ਨਿਰੀਖਣ ਕਰਨਗੇ ਵੀ ਟੋਵਾਲ ਕਿੰਨੀ ਉੱਚੀ ਕੱਢ ਰਹੇ ਨੇ, ਉਹਨੂੰ ਮਟੀਰੀਅਲ ਕਿਹੜਾ ਲਾ ਰਹੇ ਨੇ, ਸੀਮੈਂਟ ਮਸਾਲਾ ਜੋ ਵੀ ਲਾ ਰਹੇ ਨੇ ਕਿਹੜਾ ਲਾ ਰਹੇ ਨੇ, ਉਹਦੇ ਤੇ ਜਿਹੜਾ ਪਾਈਪਲਾਈਨ ਲਾ ਕੇ ਜਿਹੜੀ ਫੈਂਸਿੰਗ ਕਰਨੀ ਆ ਪਾਈਪ ਕਿਹੜੀ ਕੁਆਲਿਟੀ ਦਾ ਲਾ ਰਹੇ ਨੇ, ਫੈਂਸਿੰਗ ਕਿਹੜੀ ਕੁਆਲਿਟੀ ਦੀ ਲੱਗ ਰਹੀ ਹੈ, ਅੰਦਰ ਵਾਸ਼ਰੂਮ ਜਿਹੜੇ ਬਣ ਰਹੇ ਨੇ ਉਹਨਾਂ ਦਾ ਸਾਈਜ਼ ਠੀਕ ਹੈ, ਬਿਲਕੁਲ ਐਨ ਜੋ ਸਪੈਸੀਫਿਕੇਸ਼ਨ ਨੇ ਉਹਦੇ ਹਿਸਾਬ ਨਾਲ ਬਣ ਰਹੇ ਹੈ, ਮੱਡ ਟਰੈਕ ਸਹੀ ਹੈ, ਉਹਦਾ ਜਿਹੜਾ ਬੈੱਡ ਤਿਆਰ ਕਰਨਾ ਥੱਲੇ ਪਲੇਗਰਾਊਂਡਸ ਦਾ ਉਹਦਾ ਜਾਣੀ ਕਿ ਜਿਹੜਾ ਲੈਵਲ ਹੈ ਕਿਆ ਬਿਲਕੁਲ ਪਲੇਨ ਹੈ, ਉਹਦੀ ਗਰਾਸਿੰਗ ਹੈ ਜਿਹੜਾ ਉਹਦੇ 'ਤੇ ਘਾਹ ਲੱਗਣਾ ਕਿਆ ਉਹਦੀ ਗਰਾਸਿੰਗ ਦਾ ਕੰਮ ਪ੍ਰੋਪਰ ਚੱਲ ਰਿਹਾ, ਜਿਹੜੇ ਉੱਥੇ ਬੋਰਵੈਲ ਲੱਗਣੇ ਨੇ ਉਹਨੂੰ ਪਾਣੀ ਦੇਣ ਦੇ ਲਈ ਬੋਰਵੈਲ ਪ੍ਰੋਪਰ ਲੱਗ ਚੁੱਕੇ ਨੇ, ਉਹਨੂੰ ਪਾਣੀ ਪ੍ਰੋਪਰ ਲੱਗ ਰਿਹਾ, ਈਚ ਐਂਡ ਐਵਰੀਥਿੰਗ ਬੜੀ ਮਾਈਨਿਊਟਲੀ ਅਸੀਂ ਇਹਦੇ 'ਤੇ ਵਾਚ ਕਰਨ ਦੀ ਹੈ ਫਲਾਈਂਗ ਸਕੈਡ ਦੀ ਦਸਤਾ ਬਣਾਇਆ। ਤੁਸੀਂ ਜਾਣਦੇ ਹੋਵੋਗੇ, ਪਿੱਛੇ ਜਿਹੇ ਨੂੰ ਮੈਂ ਅੰਮ੍ਰਿਤਸਰ ਦੇ ਵਿਖੇ ਕਿਸੇ ਬਹੁਤ ਅਤਿ ਜ਼ਰੂਰੀ ਕੰਮ ਵਿਖੇ ਗਿਆ ਸੀ, ਤਾਂ ਉੱਥੇ ਮੈਂ ਕੁਝ ਹਲਕਿਆਂ ਦੇ ਵਿੱਚ ਜਾਣੀ ਕਿ ਅਚਨਚੇਤ ਦੌਰਾ ਕੀਤਾ ਸੀ। ਉਹ ਅਚਨਚੇਤ ਦੌਰੇ ਦੇ ਦੌਰਾਨ ਸਾਨੂੰ ਲਾਪਰਵਾਹੀ ਪਾਈ ਗਈ ਸੀ, ਜਿਹਦੇ ਵਿੱਚ ਜਿਹੜੇ ਪਲੇਗਰਾਊਂਡ ਦੇ ਵਿੱਚ ਸਾਨੂੰ ਰਿਪੋਰਟ ਪਹੁੰਚੀ ਸੀ ਵੀ ਇਹ ਪਲੇਗਰਾਊਂਡ ਦਾ ਕੰਮ ਚੱਲ ਰਿਹਾ, ਤਾਂ ਮੈਂ ਬਿਲਕੁਲ ਐਨ ਅਚਨਚੇਤ ਤਿੰਨ ਪਲੇਗਰਾਊਂਡਸ ਦਾ ਦੌਰਾ ਕੀਤਾ, ਤਾਂ ਉੱਥੇ ਜਾਣੀ ਕਿ ਜਿਹੜੀ ਰਿਪੋਰਟ ਸਾਡੇ ਕੋਲ ਸੀ ਤੇ ਉਸ ਰਿਪੋਰਟ ਦੇ ਵਿੱਚ ਫਰਕ ਪਾਇਆ ਜਾਣ ਕਰਕੇ ਅਸੀਂ ਇਮੀਡੀਏਟਲੀ ਨਾਲ ਤਾਂ ਇਹ ਫਲਾਈਂਗ ਸਕੁਐਡ ਦੇ ਦਸਤੇ ਤਿਆਰ ਕੀਤੇ, ਪਲੱਸ ਜਿਹੜੇ ਅਫਸਰਾਂ ਨੇ ਗਲਤ ਰਿਪੋਰਟ, ਝੂਠੀ ਰਿਪੋਰਟ ਤਿਆਰ ਕਰਕੇ ਸਾਡੇ ਹੈੱਡ ਆਫਿਸ ਨੂੰ ਭੇਜੀ ਸੀ, ਅਸੀਂ ਉਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਔਰ ਇਹਦੇ ਨਾਲ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਬੜੀ ਇੰਪੋਰਟੈਂਟ ਗੱਲ। ਕਿਸੇ ਆਫੀਸਰ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਤੁਸੀਂ ਫ੍ਰੀ ਹੈਂਡ ਹੋ ਕੇ, ਬਿਲਕੁਲ ਟੈਨਸ਼ਨ ਫ੍ਰੀ ਹੋ ਕੇ ਕੰਮ ਕਰੋ, ਬਸ਼ਰਤੇ ਇਮਾਨਦਾਰੀ ਨਾਲ ਕੰਮ ਕਰੋ। ਸਾਨੂੰ ਜਿਹੜੀ ਰਿਪੋਰਟ ਭੇਜੋ, ਬਿਲਕੁਲ 100% ਤੱਥਾਂ ਤੇ ਭੇਜੋ, ਟਰੁੱਥਫੁਲ, ਬਿਲਕੁਲ ਸੱਚਾਈ ਵਾਲੀ ਰਿਪੋਰਟ ਭੇਜੋ। ਸਾਡੇ ਕੋਲ ਕੋਈ ਬੋਗਸ ਜਾਂ ਕੋਈ ਫੇਕ ਰਿਪੋਰਟ ਨਹੀਂ ਭੇਜਣੀ। ਜੇ ਫੇਕ ਰਿਪੋਰਟ ਭੇਜੋਗੇ ਤਾਂ ਕਾਰਵਾਈ ਹੋਊਗੀ, ਜੇ ਸਹੀ ਰਿਪੋਰਟ ਭੇਜੋਗੇ, ਆਪਣੇ ਕੰਮ ਪ੍ਰਤੀ ਵਫਾਦਾਰੀ ਨਾਲ ਕੰਮ ਕਰੋਗੇ, ਤਾਂ 100% ਅਸੀਂ ਤੁਹਾਨੂੰ ਉਲਟਾ ਇਸ ਗੱਲ ਦੇ ਉੱਤੇ ਐਪਰੀਸ਼ੀਏਸ਼ਨ ਵੀ ਦਵਾਂਗੇ, ਤੁਹਾਡੀ ਪਿੱਠ ਵੀ ਥਪਥਪਾਵਾਂਗੇ। ਇੱਕ ਇਹਦੇ 'ਚ ਅਸੀਂ ਹੋਰ ਬਹੁਤ ਸ਼ਾਨਦਾਰ ਕੰਮ ਜਿਹੜਾ ਕੀਤਾ ਹੈ, ਅਸੀਂ ਇੱਕ MIS ਤਿਆਰ ਕੀਤਾ, ਜਿਹੜਾ ਸਾਡਾ ਪੋਰਟਲ MIS ਜਿਹੜਾ ਪੋਰਟਲ ਹੈ, ਉਹ MIS portal ਦੇ ਉੱਤੇ ਹਰ ਖੇਡ ਮੈਦਾਨ ਦੀ 3100 ਪਲੇ ਗਰਾਊਂਡ ਦੀ MIS portal ਦੇ ਉੱਤੇ ਫੋਟੋ ਖਿੱਚ ਕੇ ਵੀ ਅੱਜ ਦੀ ਤਰੀਕ 'ਚ ਉਹ ਖੇਡ ਮੈਦਾਨ ਦੀ ਕੀ ਰਿਪੋਰਟ ਹੈ, ਉਹਦੀ ਫੋਟੋ ਖਿੱਚੀ ਜਾਊਗੀ। ਆਫਟਰ ਐਵਰੀ 15 ਡੇਜ਼, ਹਰ 15 ਦਿਨ ਬਾਅਦ ਉਸ ਖੇਡ ਮੈਦਾਨ ਦੀ ਫੋਟੋ ਖਿੱਚ ਕੇ MIS ਦੇ ਪੋਰਟਲ ਦੇ ਉੱਤੇ ਅਪਲੋਡ ਕੀਤੀ ਜਾਊਗੀ। ਉਹਦੀ ਨਾਲ ਜੀਓ ਟੈਗਿੰਗ ਵੀ ਕੀਤੀ ਜਾਊਗੀ। ਇਹ ਨਹੀਂ ਕਿ ਉਹ ਆਫੀਸਰ ਕੋਈ ਆਪਣੇ ਆਫਿਸ ਦੇ ਵਿੱਚ ਬੈਠਾ ਹੀ ਉਹਨੂੰ ਫੋਟੋ ਨੂੰ ਪਾ ਰਿਹਾ ਨਾ, ਜਦੋਂ ਉਹ ਫੋਟੋ ਖਿੱਚੂਗਾ ਉਸ ਸਮੇਂ ਉਹਦੇ ਵਿੱਚ ਇੱਕ ਆਪਸ਼ਨ ਹੈ ਕਿ ਜੀਓ ਟੈਗਿੰਗ ਉੱਥੋਂ ਹੀ ਕਰਨੀ ਪਊ। ਉਸ ਔਨ ਸਪੌਟ ਜਾਣੀ ਕਿ ਉਹ ਟੈਗ ਕਰਕੇ ਫੋਟੋ ਹੈ ਜਿਹੜੀ ਅਪਲੋਡ ਕਰੂਗਾ, ਜਿਹਦੇ ਰਾਹੀਂ ਉਹਦੇ ਵਿੱਚ ਕਈ ਕ੍ਰਾਈਟੀਰੀਆ ਅਸੀਂ ਫਿਕਸ ਕਰਤੇ MIS ਦੇ ਵਿੱਚ, ਬਈ ਉਹਦੇ ਅਸੀਂ ਸਟੈਪਸ ਬਣਾਤੇ, ਬਈ ਪਹਿਲਾ ਸਟੈਪ ਕਿੰਨੇ ਤੇ ਕੀ ਕੰਮ ਹੋ ਗਿਆ, ਦੂਸਰਾ ਸਟੈਪ ਤੇ ਕਿੰਨਾ ਕੰਮ ਹੋ ਗਿਆ, ਤੀਸਰੇ ਸਟੈਪ ਤੇ ਕਿੰਨਾ ਹੋ ਗਿਆ, ਚੌਥੇ ਤੇ ਕਿੰਨਾ ਹੋ ਗਿਆ ਤੇ ਫਾਈਨਲ ਫਿਰ ਪੰਜਵੇਂ ਸਟੈਪ ਤੇ ਕਿੰਨਾ ਹੋ ਗਿਆ। ਪੰਜ ਸਟੈਪਸ ਦੇ ਵਿੱਚ ਅਸੀਂ ਇਹਦਾ ਜਾਣੀ ਕਿ ਟੋਟਲ MIS ਦੇ ਉੱਤੇ ਅਸੀਂ ਇਹ ਖੇਡ ਮੈਦਾਨਾਂ ਦਾ ਕੰਮ ਕਰਵਾ ਰਹੇ ਹਾਂ। ਇੱਕ ਮੈਂ ਉਰੋਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਹੋਰ ਕਰਨੀ ਚਾਹੁੰਦਾ, ਖਾਸ ਤੌਰ ਤੇ ਪਿੰਡ ਦੀਆਂ ਪੰਚਾਇਤਾਂ ਨੂੰ। ਦੇਖੋ, ਪੂਰੇ ਪੰਜਾਬ ਦੇ ਅੰਦਰ 13,246 ਦੇ ਕਰੀਬ ਪੰਚਾਇਤਾਂ ਨੇ। ਮੇਰੀ ਤੁਹਾਡੇ ਮਾਧਿਅਮ ਦੇ ਨਾਲ ਸਾਰੀਆਂ ਪੰਚਾਇਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ 3100 ਪਲੇਗਰਾਊਂਡ ਤੋਂ ਬਾਅਦ ਇਹ ਫਸਟ ਫੇਜ਼ ਹੈ, ਇਸ ਤੋਂ ਬਾਅਦ ਚੋਂ ਸੈਕੰਡ ਫੇਜ਼ ਦੇ ਵਿੱਚ ਹੋਰ ਇੰਨੀ ਤਿਆਰ ਹੋਣੇ ਨੇ। ਪਰਮਾਤਮਾ ਦੀ ਕਿਰਪਾ ਰਹੀ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਕੋਲ ਪੰਚਾਇਤੀ ਲੈਂਡ ਹੈਗੀ ਹੈ, ਅਸੀਂ ਉਹ ਸਾਰੇ ਪਿੰਡ ਕਵਰ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਸਾਥ ਦੇ ਨਾਲ ਅਸੀਂ ਸਾਰੇ ਇਹ ਖੇਡ ਮੈਦਾਨ ਬਣਾਵਾਂਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਦਿਲ ਦਾ ਸੁਪਨਾ ਹੈ ਕਿ ਜਿਹੜਾ ਪੰਜਾਬ ਹੈ, ਪੰਜਾਬ ਨੂੰ ਅਸੀਂ ਨਸ਼ਿਆਂ ਤੋਂ, ਮਾੜੀਆਂ ਅਲਾਮਤਾਂ ਤੋਂ ਤਾਂ ਹੀ ਬਚਾ ਸਕਦੇ ਹਾਂ ਜੇ ਅਸੀਂ ਸਾਡੇ ਬੱਚਿਆਂ ਨੂੰ ਖੇਡ ਦੇ ਮੈਦਾਨਾਂ 'ਚ ਖੇਲਣ ਲਈ ਲੈ ਕੇ ਆਵਾਂਗੇ। ਤਾਂ ਉਰੋਂ ਮੈਂ ਜਿਹੜੀ ਬੇਨਤੀ ਕਰਨੀ ਆ ਤੁਹਾਡੇ ਮਾਧਿਅਮ ਦੇ ਨਾਲ ਪੰਚਾਇਤਾਂ ਨੂੰ ਕਿ ਦੇਖੋ, ਸਰਪੰਚ ਹੋ ਗਏ, ਪੰਚ ਹੋ ਗਏ, ਗ੍ਰਾਮ ਪੰਚਾਇਤਾਂ ਹੋ ਗਈਆਂ, ਉੱਥੇ ਹਰ ਪਿੰਡ ਦੇ ਵਿੱਚ ਖੇਡ ਕਲੱਬ ਬਣੇ ਹੋਏ ਨੇ, ਕਲੱਬ ਰਜਿਸਟਰਡ ਨੇ, ਉਹਨਾਂ ਦਾ ਸਭ ਤੋਂ ਇੰਪੋਰਟੈਂਟ ਰੋਲ ਹੈ। ਜਿਹੜੇ 3100 ਪਲੇਗਰਾਊਂਡ ਬਣ ਰਹੇ ਨੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਜਿਹੜੇ ਪਿੰਡਾਂ 'ਚ ਬਣ ਰਹੇ ਨੇ ਉੱਥੇ ਦੀ ਪੰਚਾਇਤ ਨੂੰ, ਪੰਚਾਂ ਸਰਪੰਚਾਂ ਨੂੰ ਤੇ ਖੇਡ ਜਿਹੜੇ ਕਲੱਬ ਰਜਿਸਟਰ ਨੇ ਉਹਨਾਂ ਨੂੰ, ਤੁਸੀਂ ਵੀ ਇਸ ਦੇ ਵਿੱਚ ਸਾਥ ਦਿੰਦੇ ਹੋਏ ਸਰਕਾਰ ਦਾ ਧਿਆਨ ਰੱਖੋ। ਆਪ ਉੱਥੇ ਆਪ ਜਾਣੀ ਕਿ ਤੁਹਾਨੂੰ ਲੱਗਦਾ ਵੀ ਕਿਤੇ ਕੋਈ ਘਾਟ ਲੱਗਦੀ ਹੈ, ਉਹ ਤੁਸੀਂ ਅਫਸਰਾਂ ਦਾ ਵੀ ਸਾਥ ਦਿਓ, ਸਰਕਾਰ ਦਾ ਵੀ ਸਾਥ ਦਿਓ। ਅਸੀਂ ਜਾਣੀ ਕਿ ਇਸ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ, ਸਪੀਡੀ ਵੇ ਦੇ ਨਾਲ, ਚੰਗੇ ਤਰੀਕੇ ਦੇ ਨਾਲ ਇਹਨੂੰ ਅਸੀਂ ਮਤਲਬ ਕਿ ਟਾਈਮ ਬਾਉਂਡ, ਟਾਈਮ ਮੈਨਰ ਦੇ ਵਿੱਚ ਅਸੀਂ ਇਹਨੂੰ ਕੰਪਲੀਟ ਕਰਾ ਸਕੀਏ, ਕਿਉਂਕਿ ਸਾਡਾ ਸੁਪਨਾ ਅਸੀਂ ਇਹ ਅਪ੍ਰੈਲ ਮਹੀਨੇ ਦੇ ਵਿੱਚ ਵਿੱਚ ਜਾਣੀ ਕਿ ਅਸੀਂ ਇਹ ਕਾਫੀ ਹੱਦ ਤੱਕ ਜਾਣੀ ਕਿ ਪਲੇਗਰਾਊਂਡ ਹੈ ਜਿਹੜੇ ਉਹ ਸਮਰਪਿਤ ਕਰ ਦੇਣੇ ਨੇ ਜਾਣੀ ਕਿ ਪਬਲਿਕ ਨੂੰ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਕਿ ਜੇ ਕੋਈ ਇਹਦੇ ਵਿੱਚ ਲਾਪਰਵਾਹੀ ਵਰਤੂਗਾ, ਜਿਹੜਾ ਇਸ ਚਾਹੇ MIS ਦੇ ਪੋਰਟਲ ਦੇ ਉੱਤੇ ਅਪਗ੍ਰੇਡੇਸ਼ਨ ਕਰਨ ਨੂੰ ਇਨਫੋਰਮੇਸ਼ਨ ਨੂੰ ਲਾਪਰਵਾਹੀ ਵਰਤੂਗਾ, ਜਾਂ ਲੌਂਗ ਇਹਦੇ ਜਿਹੜੀ ਆਪਣੀ ਔਨ ਜਿਹੜਾ ਗਰਾਊਂਡ ਜਾ ਕੇ ਜਦੋਂ ਆਪਾਂ ਉੱਥੇ ਸਰਚ ਕਰਾਂਗੇ, ਉੱਥੇ ਦੇਖਾਂਗੇ, ਜਿਹੜਾ ਉੱਥੋਂ ਜਾਣੀ ਕਿ ਕੋਈ ਗਲਤ ਜਾਣੀ ਕਿ ਇਨਫੋਰਮੇਸ਼ਨ ਭੇਜੂਗਾ ਸਾਨੂੰ, ਉਹਦੇ ਤੇ ਅਸੀਂ ਲਾਪਰਵਾਹੀ ਦਾ ਤੇ ਮਤਲਬ ਕਿ ਸਖਤ ਕਾਰਵਾਈ ਕਰਾਂਗੇ, ਤੇ ਜਿਹੜਾ ਸਾਨੂੰ ਸਹੀ ਇਨਫੋਰਮੇਸ਼ਨ ਭੇਜੂਗਾ ਉਹਨੂੰ ਅਸੀਂ ਐਪਰੀਸ਼ੀਏਸ਼ਨ ਵੀ ਕਰਾਂਗੇ। ਸੋ ਆਖਰ 'ਚ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਕਿ ਜਿਹੜੀ ਪੰਜਾਬ ਸਰਕਾਰ ਹੈ, ਇਹ ਸਾਡੇ ਨੌਜਵਾਨਾਂ ਨੂੰ ਦੁਬਾਰਤੀ ਜਾਣੀ ਕਿ ਇਹ ਚਾਹੁੰਦੀ ਹੈ ਕਿ ਜਿਵੇਂ ਪੰਜਾਬ ਦਾ ਨੌਜਵਾਨ ਪੰਜਾਬ ਦੇ ਗੱਭਰੂ ਪੂਰੇ ਭਾਰਤ ਦੇ ਵਿੱਚ ਆਪਣੀ ਕੱਦ ਕਾਠੀ ਦੇ ਨਾਲ, ਆਪਣੀ ਦਲੇਰੀ ਦੇ ਨਾਲ ਜਾਣੇ ਜਾਂਦੇ ਸੀ, ਅੱਜ ਤੱਕ, ਅੱਜ ਵੀ ਜਾਣੇ ਜਾਂਦੇ ਨੇ। ਸੋ ਜਿਹੜੀ ਨਜ਼ਰ ਸਾਡੇ ਪੰਜਾਬ ਨੂੰ ਪੁਰਾਣੀਆਂ ਸਰਕਾਰਾਂ ਸਮੇਂ ਲੱਗੀ ਹੈ, ਜਦੋਂ ਉਰੇ ਕਾਂਗਰਸ ਦੀ, ਅਕਾਲੀ ਦਲ, ਭਾਜਪਾ ਦੀ ਸਰਕਾਰ ਸੀ, ਜਿਹੜੀ ਉਹਨਾਂ ਸਮਿਆਂ ਦੇ ਵਿੱਚੋਂ ਜੋ ਸਾਨੂੰ ਇਹ ਪਤਾ ਨਹੀਂ ਕਿਹੜੀਆਂ ਨਜ਼ਰਾਂ, ਕਿਹੜੇ ਕਿਸ ਤਰੀਕੇ ਦੇ ਨਾਲ ਉਹ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨ੍ਹ ਕੇ ਗਏ ਕਿ ਸਾਡੀ ਇਕੋਨਮੀ ਵੀ ਉਹ ਖਰਾਬ ਕਰਕੇ ਗਏ, ਸਾਡੀ ਨੌਜਵਾਨੀ ਨੂੰ ਨਸ਼ਿਆਂ ਕੰਨੀ ਵੀ ਧੱਕ ਕੇ ਗਏ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਹਰ ਮਾੜੀ ਅਲਾਮਤ ਜਿਹੜੀ ਸੀ ਉਹਦਾ ਜਾਣੀ ਕਿ ਸਿਹਰਾ ਉਹਨਾਂ ਦੇ ਸਿਰ ਜਾਂਦਾ ਹੈ। ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸਾਰੀਆਂ ਚੀਜ਼ਾਂ ਤੋਂ ਪੰਜਾਬ ਉੱਭਰ ਕੇ ਬਹੁਤ ਜਲਦੀ ਤੋਂ ਜਲਦੀ ਅੱਗੇ ਆਵੇ ਤੇ ਪੰਜਾਬ ਦਾ ਗੱਭਰੂ ਨੌਜਵਾਨ, ਪੰਜਾਬ ਦੀ ਨੌਜਵਾਨੀ ਹੈ ਜਿਹੜੀ, ਉਹ ਨਾ ਸਿਰਫ ਪੂਰੇ ਪੰਜਾਬ 'ਚ ਬਲਕਿ ਵਿਸ਼ਵ ਪੱਧਰ ਦੇ ਉੱਤੇ ਆਪਣਾ ਨਾਮ, ਆਪਣੀ ਸੂਰਮਤਾਈ, ਆਪਣੀ ਦਲੇਰੀ ਹੈ ਜਿਹੜੀ, ਆਪਣੀ ਸਮਝ ਲਓ ਵੀ ਆਪਣੀ ਖੇਡਾਂ ਦੇ ਮਾਧਿਅਮ ਦੇ ਨਾਲ, ਆਪਣੇ ਹੁਨਰ ਦੇ ਮਾਧਿਅਮ ਦੇ ਨਾਲ ਰਾਹੀਂ ਉਹ ਚਮਕਾਵੇ। ਇਹੀ ਸਾਡੀ ਸਰਕਾਰ ਦਾ ਮਕਸਦ ਹੈ। ਅੰਤ ਦੇ ਵਿੱਚ ਮੈਂ ਇੱਕ ਵਾਰ ਤੋਂ ਫੇਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਯੋਗ ਅਗਵਾਈ ਦੇ ਅੰਦਰ ਇਹ 3 ਫਲਾਈਂਗ ਸਕਾਡ ਦੀਆਂ ਟੀਮਾਂ ਬਣਾ ਕੇ 3100 ਪਲੇਗਰਾਊਂਡ ਨੂੰ ਮੋਨੀਟਰ ਕਰਨ ਦੇ ਜਿਹੜੇ ਆਦੇਸ਼ ਦਿੱਤੇ ਨੇ। ਬਹੁਤ ਬਹੁਤ ਧੰਨਵਾਦ ਜੀ।
ਜਿਹੜਾ ਜੀਓ ਟੈਗਿੰਗ ਸ਼ੁਰੂ ਕੀਤੀ ਹੈ, ਕੀ ਹੈ ਇਸ ਦੇ ਬਾਰੇ ਦੱਸ ਦਿਓ।